ਸਤਿ ਸ਼੍ਰੀ ਅਕਾਲ ਜੀ, Gurleen boutique ਜਗਰਾਉਂ ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਆ। ਅੱਜ ਵਾਲੇ ਸੂਟ ਆਪਣੇ ਸਾਰੇ ਹੈਂਡ ਵਰਕ ਦੇ ਰਹਿਣਗੇ, ਕੁਝ ਪੇਂਟ ਵਾਲੇ ਰਹਿਣਗੇ ਤੇ ਇਹ ਸਾਰੇ ਸੂਟਾਂ ਦੇ ਡਿਜ਼ਾਈਨ ਅੱਜ ਡਿਫਰੈਂਟ ਹੀ ਨੇ, ਸਾਰੇ ਵਰਕ ਨੇ ਇਹਨਾਂ ਦੇ। ਹਜੇ ਤੱਕ ਤਾਂ ਆਪਣੇ ਕੋਲੇ ਜ਼ਿਆਦਾ ਰਿਪੀਟ ਵਾਲੇ ਸੂਟ ਬਣੇ ਆ, ਪਰ ਇਹਨਾਂ ਦੇ ਡਿਜ਼ਾਈਨ ਚੇਂਜ ਨੇ ਸਾਰਿਆਂ ਦੇ, ਵਰਕ ਚੇਂਜ ਆ ਮਤਲਬ ਇਹਨਾਂ ਦਾ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਤੇ ਨਵੇਂ ਹੋ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਨੋਟੀਫਿਕੇਸ਼ਨ ਮਿਲਦੀ ਰਹੇ। ਆਪਣਾ ਜਿਹੜਾ ਫੋਨ ਨੰਬਰ ਹੈਗਾ 7888350233। ਜੇ ਤੁਸੀਂ ਕੋਈ ਵੀ ਸੂਟ ਦਾ ਪ੍ਰਾਈਸ ਲੈਣਾ ਜਾਂ ਆਰਡਰ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੰਬਰ ਤੇ ਮੈਨੂੰ ਕਾਲ ਕਰ ਸਕਦੇ ਹੋ ਤੇ WhatsApp ਕਰਕੇ ਪਿਕਚਰ ਜਿਵੇਂ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ ਤੇ ਉਹ 'ਤੇ ਆਪਣੇ ਪ੍ਰਾਈਸ ਲੈ ਸਕਦੇ ਹੋ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਇਹ ਪਹਿਲੇ ਸੂਟ ਤੋਂ। ਇਹ ਰਹੇਗੀ ਜੀ ਬਹੁਤ ਹੀ ਪਿਆਰੀ ਅਨਾਰਕਲੀ, ਬਹੁਤ ਪਿਆਰੀ ਡਰੈਸ ਬਣੀ ਹੋਈ ਆ, ਬਹੁਤ ਹੀ ਹੈਵੀ ਲੁੱਕ ਦੇ ਵਿੱਚ ਆ, ਬਹੁਤ ਹੀ ਪਿਆਰਾ ਵਰਕ ਆ, ਪੂਰਾ ਫੁੱਲ ਫਲੇਅਰ ਦੇ ਵਿੱਚ, ਬਹੁਤ ਹੀ ਪਿਆਰਾ ਕਲਰ ਆ ਡਰੈਸ ਦਾ, ਬਹੁਤ ਹੀ ਸੋਹਣਾ ਵਰਕ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਉੱਪਰ ਨੂੰ ਕਲੀਆਂ ਦੇ ਵਿੱਚ ਵੀ ਆਪਾਂ ਵਰਕ ਕੀਤਾ, ਨੈਕ ਲਾਈਨ ਵੀ ਪੂਰੀ ਇਹਦੀ ਹੈਵੀ ਰਹੇਗੀ, ਬਹੁਤ ਸੋਹਣਾ ਵਰਕ ਆ। ਬਾਜੂ ਨਾਲ ਦਾ ਹੀ ਆਪਾਂ ਕੰਮ ਸਾਰਾ ਸਲੀਵਸ ਦੇ ਉੱਪਰ ਦਿੱਤਾ ਹੈ, ਉਦਾਂ ਹੀ ਪੂਰਾ ਆਪਾਂ ਬੂਟਾ ਵਿੱਚ ਦੇ ਕੇ ਉੱਪਰ ਨੂੰ ਕਲੀਆਂ ਪਾਈਆਂ ਹੋਈਆਂ, ਪੈਨਲ ਵਰਕ ਆਪਾਂ ਜਿਹਨੂੰ ਕਹਿ ਦਿੰਦੇ ਆ, ਉਹ ਵਾਲਾ ਕੀਤਾ ਹੋਇਆ। ਬਹੁਤ ਹੀ ਸੋਹਣਾ ਵਰਕ ਹੋਇਆ ਹੈ ਸੂਟ ਦੇ ਉੱਪਰ, ਬਹੁਤ ਹੀ ਪਿਆਰੀ ਡਰੈਸ ਆ। ਬੈਕ ਤੇ ਵੀ ਸੇਮ ਜਿਵੇਂ ਫਰੰਟ ਤੇ ਵਰਕ ਹੋਇਆ ਉਦਾਂ ਹੀ ਇਹਦੀ ਬੈਕ ਵੀ ਬਣੀ ਹੋਈ ਆ, ਸੇਮ ਉਦਾਂ ਹੀ ਆਪਾਂ ਇਹਦੀ ਬੈਕ ਤੇ ਵਰਕ ਕੀਤਾ ਹੋਇਆ। ਪੂਰਾ ਫਲੇਅਰ ਦਿੱਤਾ ਹੋਇਆ ਫਰੋਕ ਨੂੰ, ਨੀਚੇ ਆਪਾਂ ਫਿਨਿਸ਼ਿੰਗ ਪੱਟੀ ਲਾਈ ਹੋਈ ਆ। ਮੈਰੂਨ ਕਲਰ ਦੇ ਵਿੱਚ ਆਪਾਂ ਇਹ ਵਰਕ ਥ੍ਰੈਡ ਯੂਜ਼ ਕੀਤਾ ਹੋਇਆ ਜਿਹੜਾ ਵਰਕ ਦਾ ਹੋਇਆ ਇਹਦੇ ਵਿੱਚ, ਹਨਾ। ਤੁਸੀਂ ਇਦਾਂ ਦਾ ਕੋਈ ਵੀ ਆਪਣੇ ਕੋਲੋਂ ਡਰੈਸ ਵਗੈਰਾ ਰੈਡੀ ਕਰਵਾ ਸਕਦੇ ਹੋ। ਆਪਾਂ ਹੈਵੀ ਤੋਂ ਹੈਵੀ ਡਰੈਸ ਵੀ ਬਣਾ ਲਈਦੇ, ਸਭ ਤਰ੍ਹਾਂ ਦਾ ਕੰਮ ਤੁਹਾਨੂੰ ਦੱਸਿਆ ਹੀ ਆਪਣੀ ਬੁਟੀਕ ਦੇ ਉੱਪਰ ਹੁੰਦਾ ਹੀ ਆ। ਹਰ ਤਰ੍ਹਾਂ ਦੀ ਡਰੈਸ, ਹਰ ਤਰ੍ਹਾਂ ਦਾ ਲਹਿੰਗਾ, ਸਭ ਕੁਝ ਆਪਾਂ ਇੱਥੇ ਰੈਡੀ ਕਰਦੇ ਹਾਂ। ਹਰ ਤਰ੍ਹਾਂ ਦੇ ਆਪਣੇ ਕੋਲੇ ਕਾਰੀਗਰ ਹੈਗੇ ਆ। ਬਹੁਤ ਹੀ ਸੋਹਣਾ ਇਹ ਡਰੈਸ ਬਣੀ ਹੋਈ ਆ। ਇਹਦੇ ਨਾਲ ਬਣੀ ਹੋਈ ਆ ਸਟ੍ਰੇਟ ਸਲਵਾਰ, ਸਲਵਾਰ ਦੇ ਵੀ ਪੌਂਚਿਆਂ ਤੇ ਵਰਕ ਹੋਇਆ ਹੈ, ਉਦਾਂ ਹੀ ਪੈਨਲ ਵਰਕ ਆਪਾਂ ਸਲਵਾਰ ਦੇ ਪੌਂਚਿਆਂ ਤੇ ਵੀ ਦਿੱਤਾ ਹੋਇਆ। ਦੇਖ ਸਕਦੇ ਹੋ ਨਾ ਕਿੰਨਾ ਸੋਹਣਾ ਲੱਗਦਾ ਪੈਨਲ ਵਰਕ ਇਹਦੇ ਤੇ ਕੀਤਾ ਹੋਇਆ, ਜਿਵੇਂ ਆਪਾਂ ਇਹਦੇ ਕਲੀਆਂ ਦੇ ਫਰੋਕ ਦੀਆਂ ਕਲੀਆਂ 'ਚ ਦਿੱਤਾ। ਜਿਹੜੇ ਆਪਾਂ ਹੁਣ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਹੈਗਾ ਪਿਓਰ ਚਨੌਨ ਦਾ, ਬਹੁਤ ਹੀ ਹੈਵੀ ਲੁੱਕ ਦੇ ਵਿੱਚ ਆਪਾਂ ਦੁਪੱਟਾ ਰੈਡੀ ਕੀਤਾ। ਪੂਰੀ ਹੈਵੀ ਡਰੈਸ ਆ, ਤੁਸੀਂ ਜਿੱਦਾਂ ਮਰਜ਼ੀ ਇਹਨੂੰ ਜਿਵੇਂ ਰਿਸੈਪਸ਼ਨ ਹੋ ਗਈ, ਕਿਸੇ ਆਨੰਦ ਕਾਰਜ ਤੇ ਪਾਉਣਾ, ਕਿਤੇ ਵੀ ਤੁਸੀਂ ਇਹਨੂੰ ਪਾ ਸਕਦੇ ਹੋ। ਦੇਖ ਸਕਦੇ ਹੋ ਕਿੰਨਾ ਸੋਹਣਾ ਦੁਪੱਟਾ ਆਪਾਂ ਇਹਦਾ ਰੈਡੀ ਕੀਤਾ ਹੋਇਆ। ਪੂਰਾ ਫੋਰ ਸਾਈਡ ਬਾਰਡਰ ਆ, ਨਾਲ ਆਪਾਂ ਲੇਸ ਲਾ ਕੇ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਆ ਟਿਸ਼ੂ ਦੀ, ਹਨਾ। ਬਹੁਤ ਹੀ ਸੋਹਣਾ ਵਿੱਚ ਸਾਰੇ ਆਪਾਂ ਛੋਟੀ ਵੱਡੀ ਬੂਟੀ ਦੇ ਮਿਕਸ ਕਰਕੇ ਵਿੱਚ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰਾ ਜਿਵੇਂ ਦੁਪੱਟਾ ਰੈਡੀ ਹੋਇਆ। ਕਲਰ ਵੀ ਜੇ ਕਹੀਏ, ਕਲਰ ਵੀ ਬਹੁਤ ਸੋਹਣਾ, ਓਨੀਅਨ ਜਿਹਾ ਕਲਰ ਆ। ਕਲਾਇੰਟ ਨੇ ਆਪ ਕਲਰ ਦਿੱਤਾ ਸੀ ਤੇ ਉਹਨਾਂ ਨੇ ਆਪ ਹੀ ਆਪਾਂ ਨੂੰ ਡਿਜ਼ਾਈਨ ਦਿੱਤਾ ਸੀਗਾ। ਤੁਸੀਂ ਇਦਾਂ ਦਾ ਕੋਈ ਵੀ ਡਿਜ਼ਾਈਨ ਦੇ ਕੇ ਆਪਣਾ ਪਸੰਦ ਦਾ ਮੇਰੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ। ਕੋਈ ਵੀ ਡਰੈਸ, ਸੂਟ ਕੁਝ ਵੀ ਰੈਡੀ ਕਰਵਾਉਣਾ, ਕਰਵਾ ਸਕਦੇ ਹੋ। ਬਹੁਤ ਹੀ ਪਿਆਰੀ ਡਰੈਸ ਬਣੀ ਹੈ, ਕਲਰ ਵਾਈਜ਼ ਵੀ ਤੇ ਲੁੱਕ ਵਾਈਜ਼ ਵੀ ਬਹੁਤ ਹੀ ਸੋਹਣੀ ਡਰੈਸ ਆ ਇਹ। ਦੇਖ ਸਕਦੇ ਹੋ ਬਹੁਤ ਹੀ ਸੋਹਣੀ ਡਰੈਸ ਬਣੀ ਆ, ਕਲਰ ਵੀ ਬਹੁਤ ਪਿਆਰਾ ਇਹਦਾ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਵਾ, ਬਹੁਤ ਪਿਆਰੀ ਬਣੀ ਹੋਈ ਆ।
ਤੇ ਨੈਕਸਟ ਜਿਹੜਾ ਹੈਗਾ ਸੂਟ, ਉਹ ਵੀ ਦੋ ਇੱਕੋ ਜਿਹੀਆਂ ਡਰੈਸ ਨੇ, ਫਰੋਕਾਂ ਦੇ ਨਾਲ ਆਪਾਂ ਕੀਤੇ ਉਹਨਾਂ ਦੇ ਸ਼ਰਾਰੇ ਰੈਡੀ। ਸੇਮ ਕਲਰ ਨੇ, ਇਹ ਦੋ ਬਣੇ ਆ, ਪਰ ਮੈਂ ਤੁਹਾਨੂੰ ਇੱਕ ਹੀ ਦਿਖਾਉਣੀ ਆ। ਇਹ ਦੋ ਨੇ, ਸੇਮ ਸਿਸਟਰਸ ਨੇ, ਸ਼ਿਮਰ ਦੇ ਵਿੱਚ ਬਣਿਆ ਹੋਇਆ ਇਹ। ਨੈਕ ਦੇ ਉੱਪਰ ਵਰਕ ਆ, ਵਿੱਚ ਕਲੀਆਂ ਦਿੱਤੀਆਂ ਨੇ, ਪੂਰਾ ਫੁੱਲ ਫਲੇਅਰ ਰਹੇਗਾ। ਨੈਕ ਦੇ ਉੱਪਰ ਵਰਕ, ਸਲੀਵਸ ਦੇ ਉੱਪਰ ਵਰਕ। ਥੋੜ੍ਹੀ ਜਿਹੀ ਅੱਜ ਮੈਨੂੰ ਜਲਦੀ ਆ ਵੀਡੀਓ ਬਣਾਉਣ ਦੀ, ਜਲਦੀ ਹਰ ਟਾਈਮ ਹੀ ਰਹਿੰਦੀ ਆ ਕਿਉਂਕਿ ਕੰਮ ਇੰਨਾ ਹੁੰਦਾ ਵਾ, ਬਹੁਤ ਹੀ ਮੁਸ਼ਕਲ ਨਾਲ ਵੀਡੀਓ ਬਣਦੀਆਂ ਨੇ। ਨੈਕ ਦੇ ਉੱਪਰ ਵਰਕ, ਪੂਰਾ ਫੁੱਲ ਫਲੇਅਰ, ਨੀਚੇ ਆਪਾਂ ਚੰਪਾ ਲੈਸ ਦਿੱਤੀ ਹੈ ਟਿਸ਼ੂ ਦੀ, ਨੀਚੇ ਘੇਰੇ ਦੇ ਉੱਪਰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ ਨਾ। ਨਾਲ ਬਣਿਆ ਹੋਇਆ ਇਹਦੇ ਕਲੀਆਂ ਵਾਲਾ ਸ਼ਰਾਰਾ, ਬਿਲਕੁਲ ਹੀ ਡਿਫਰੈਂਟ ਜਿਵੇਂ ਤੇ ਬਿਲਕੁਲ ਹੀ ਸੋਬਰ ਜਿਹੀ ਚੀਜ਼ ਬਣ ਗਈ ਆ। ਡਰੈਸ ਦੀ ਡਰੈਸ ਵੀ ਬਣ ਗਈ ਆ, ਬਿਲਕੁਲ ਸਿੰਪਲ ਸੋਬਰ। ਤੇ ਨਾਲ ਬਣਿਆ ਹੋਇਆ ਇਹਦੇ ਰੇਬ ਸ਼ਰਾਰਾ। ਕੰਟਰਾਸਟ ਦੇਖੋ, ਬਹੁਤ ਹੀ ਸੋਹਣਾ ਸ਼ਿਮਰ ਦਾ ਕੰਟਰਾਸਟ ਕਲਰ ਆ, ਸੌਰੀ ਸ਼ਿਮਰ ਦਾ ਸਟੱਫ ਆ ਤੇ ਕਲਰ ਕੰਟਰਾਸਟ ਬਹੁਤ ਹੀ ਸੋਹਣਾ ਬਣਿਆ ਹੋਇਆ ਵਾ। ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਬਹੁਤ ਸੋਹਣਾ ਦੁਪੱਟਾ ਵਾ, ਵਰਕ ਵਾਲਾ ਦੁਪੱਟਾ, ਟੇਢੀਆਂ ਲਸਰਾਂ ਦੇ ਵਿੱਚ ਇਹਦੇ ਵਿੱਚ ਵਰਕ ਆ, ਬਹੁਤ ਹੀ ਪਿਆਰਾ ਦੁਪੱਟਾ, ਪੂਰਾ ਹੈਵੀ ਦੁਪੱਟਾ। ਤੇ ਆਪਾਂ ਫੋਰ ਸਾਈਡ ਲਾਈ ਆ ਲੇਸ, ਬਹੁਤ ਸੋਹਣੀ ਵਰਕ ਨਾਲ ਦੀ ਮਿਲਦੀ ਜੁਲਦੀ ਲੇਸ ਆ। ਬਹੁਤ ਹੀ ਪਿਆਰਾ ਦੁਪੱਟਾ ਰੈਡੀ ਹੋਇਆ। ਦੁਪੱਟਾ ਪੂਰਾ ਹੈਵੀ ਰਹੇਗਾ। ਸ਼ਿਮਰ ਦੇ ਵਿੱਚ ਥੋੜਾ ਬਹੁਤ ਜਿਵੇਂ ਦੁਪੱਟੇ ਦੇ ਨਾ ਕਲਰ ਮੈਚ ਘੱਟ ਹੁੰਦੇ ਹੁੰਦੇ ਆ, ਕਲਰ ਬਿਲਕੁਲ ਜਿਵੇਂ ਉਹਦੇ ਥ੍ਰੈਡ ਨਾਲ ਦਾ ਹੀ ਹੁੰਦਾ, ਪਰ ਥੋੜਾ ਜਿਹਾ ਫਰਕ ਪੈ ਜਾਂਦਾ ਕਲਰਾਂ ਦਾ। ਇਹ ਦੋ ਡਰੈਸ ਨੇ ਬਿਲਕੁਲ ਸੇਮ, ਆਪਾਂ ਦੋਨੇ ਸਿਸਟਰ ਨੇ ਜਿਨ੍ਹਾਂ ਦੀਆਂ ਰੈਡੀ ਕੀਤੀਆਂ। ਦੁਪੱਟਾ ਤੇ ਮੈਂ ਤੁਹਾਨੂੰ ਖੋਲ ਕੇ ਦੂਸਰੀ ਨਹੀਂ ਦਿਖਾਉਂਦੀ। ਇਹ ਸੇਮ ਉਦਾਂ ਦੀ ਫਰੋਕ ਤੇ ਸੇਮ ਉਦਾਂ ਹੀ ਸ਼ਰਾਰਾ, ਉਦਾਂ ਹੀ ਆਪਾਂ ਸ਼ਰਾਰਾ, ਰੇਬ ਸ਼ਰਾਰਾ, ਉੱਤੇ ਆਪਾਂ ਲੇਸਿਸ ਲਾ ਕੇ ਇਹਨੂੰ ਰੈਡੀ ਕੀਤਾ ਹੋਇਆ। ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਤੇ ਡਿਫਰੈਂਟ ਜਿਹੀ ਚੀਜ਼ ਬਣੀ ਆ। ਇਹਦਾ ਤੁਸੀਂ ਸ਼ਰਾਰੇ ਤੇ ਵੀ ਕੰਮ ਕਰਵਾ ਸਕਦੇ ਹੋ, ਜੇ ਸ਼ਰਾਰੇ ਤੇ ਵੀ ਵਰਕ ਕਰਾਉਣਾ ਆਪਾਂ ਸ਼ਰਾਰੇ ਤੇ ਵੀ ਕਰ ਸਕਦੇ ਹਾਂ। ਦੁਪੱਟੇ ਤਾਂ ਆਲਰੇਡੀ ਬਹੁਤ ਸੋਹਣੇ ਬਣੇ ਹੋਏ ਆ, ਤੇ ਜੇ ਘੇਰੇ ਤੇ ਵੀ ਫਰੋਕ ਤੇ ਕੰਮ ਕਰਵਾਉਣਾ ਚਾਹੁੰਦੇ ਆ, ਆਪਾਂ ਫਰੋਕ ਤੇ ਵੀ ਕੰਮ ਕਰਕੇ ਦੇ ਸਕਦੇ ਹਾਂ। ਜਿੱਦਾਂ ਮਰਜ਼ੀ ਤੁਸੀਂ ਆਪਣੇ ਕੋਲੋਂ ਡਰੈਸ ਰੈਡੀ ਕਰਵਾ ਸਕਦੇ ਹੋ, ਹਨਾ। ਕਲਰ ਚੂਜ਼ ਤੁਹਾਡੇ ਤੁਸੀਂ ਕਰ ਸਕਦੇ ਹੋ ਕਿਹੜੇ ਕਲਰ ਦੇ ਉੱਪਰ ਚੂਜ਼ ਕਰਕੇ ਤੁਸੀਂ ਬਣਾਉਣਾ ਨਾ, ਉਹ ਕਲਰ ਦੇ ਉੱਪਰ ਬਣਾ ਸਕਦੇ ਹੋ। ਜਿੱਦਾਂ ਤੁਹਾਨੂੰ ਸਹੀ ਲੱਗਦਾ ਆਪਾਂ ਉੱਦਾਂ ਰੈਡੀ ਕਰਕੇ ਦੇ ਸਕਦੇ ਹਾਂ। ਬਹੁਤ ਹੀ ਸੋਹਣੀ ਤੇ ਨਾਲ ਆਪਾਂ ਇਹਦੇ ਲਟਕਣ ਵੀ ਲਾਇਆ, ਪੂਰਾ ਫੁੱਲ ਫਲੇਅਰ ਆਪਾਂ ਫਰੋਕ ਦਾ ਦਿੱਤਾ। ਬਿਲਕੁਲ ਪਾਈ ਹੋਈ ਨਾ ਐਂ ਲੱਗੂਗਾ ਵੀ ਲਹਿੰਗਾ ਪਾਇਆ ਹੋਇਆ, ਜਿਵੇਂ ਵਿਆਹ ਦੇ ਆਪਾਂ ਬਣਾਉਂਦੇ ਹੁੰਦੇ ਆ ਸੂਟ। ਇਹ ਵਾਲੇ ਸੂਟ ਫਿਰ ਆਪਣੇ ਰਿਪੀਟ ਦੇ ਵਿੱਚ ਨੇ, ਪਰ ਮੈਂ ਖੋਲੂੰਗੀ ਇੱਕ ਸੂਟ ਹੀ, ਕਿਉਂਕਿ ਇਹ ਦੋ ਸੂਟ ਹੋਰ ਨੇ ਇਹਦੇ ਨਾਲ ਰੈਡੀ ਹੋਏ। ਸੇਮ ਉੱਦਾਂ ਹੀ ਜਿਵੇਂ ਆਪਾਂ ਅੱਜ ਤੱਕ ਬਣਾਉਂਦੇ ਆਏ ਆ, ਸੇਮ ਉੱਦਾਂ ਹੀ ਇਹ ਸੂਟ ਬਣੇ ਹੋਏ ਆ। ਬਹੁਤ ਹੀ ਪਿਆਰੇ ਸੂਟ ਆ ਇਹ, ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਬਣਿਆ। ਬਲੌਕ ਪ੍ਰਿੰਟ ਕਰਕੇ ਬੈਕ ਦੇ ਵਿੱਚ, ਫਰੰਟ ਦੇ ਵਿੱਚ, ਨੈਕ ਦੇ ਉੱਪਰ ਸੇਮ ਉੱਦਾਂ ਹੀ ਹੈ ਨਾ, ਜਿੱਦਾਂ ਆਪਾਂ ਅੱਜ ਤੱਕ ਕਰਦੇ ਆਏ ਆ, ਸੇਮ ਉੱਦਾਂ ਹੀ ਬਾਜ਼ੂ ਦੇ ਵਿੱਚ ਸੂਟ। ਜਿਵੇਂ ਕਹਿ ਲਓ ਆਪਣੀ ਬੁਟੀਕ ਦਾ ਇਹ ਸਭ ਤੋਂ ਨੰਬਰ 1 ਤੇ ਜਾਂਦਾ ਇਹ ਸੂਟ, ਇੰਨਾ ਕਲਾਇੰਟ ਨੂੰ ਪਸੰਦ ਆ ਰਿਹਾ ਇਹ।
ਬਹੁਤ ਹੀ ਜਿਵੇਂ ਫੇਮਸ ਸੂਟ ਹੋ ਗਿਆ ਆਪਣੀ ਬੁਟੀਕ ਦਾ। ਬੈਕ ਤੇ ਉਦਾਂ ਹੀ ਸੇਮ ਹੈ ਨਾ, ਉਦਾਂ ਹੀ ਸੇਮ ਦੁਪੱਟਾ, ਕਿਉਂਕਿ ਤੁਹਾਡਾ ਦੇਖਿਆ ਹੀ ਹੋਇਆ ਹੈ ਨਾ, ਮੈਂ ਨਹੀਂ ਖੋਲਦੀ। ਤੇ ਸਿਰਫ ਆਪਾਂ ਇਹਦੇ ਚੇਂਜ ਕੀਤਾ ਤਾਂ ਥੋੜਾ ਜਿਹਾ ਆਪਾਂ ਇਹਦੇ ਪੈਂਟ ਦੇ ਜਿਵੇਂ ਨਾ ਪੌਂਚਿਆਂ ਦੇ ਉੱਪਰ ਵੀ ਪਾਈਪਿੰਗ ਕੱਢਤੀ ਆ, ਸਿਰਫ ਇੰਨਾ ਕੁ ਚੇਂਜ ਆ। ਬਾਕੀ ਸਭ ਕੁਝ ਉਦਾਂ ਦਾ ਹੀ ਜਿਵੇਂ ਆਪਾਂ ਪਹਿਲਾਂ ਬਣਾਏ ਅੱਜ ਤੱਕ ਉਦਾਂ ਦੀ ਆ। ਸੇਮ ਕਲਰ, ਸੇਮ ਆਪਾਂ ਇਹਨੂੰ ਜਿਵੇਂ ਫਿਨਿਸ਼ਿੰਗ ਦਿੱਤੀ ਆ ਦੁਪੱਟੇ ਨੂੰ, ਸੇਮ ਹੀ ਪੇਂਟ, ਉਹੀ ਕਲਰ, ਸਾਰਾ ਸੇਮ ਦਾ ਸੇਮ ਹੀ ਡਿਮਾਂਡ ਆ ਰਹੀ ਹੈ ਸੂਟ ਦੀ ਵੀ ਐਗਜ਼ੈਕਟ ਸੇਮ ਸਾਨੂੰ ਸੂਟ ਚਾਹੀਦਾ ਜਿਵੇਂ ਤੁਸੀਂ ਪਹਿਲਾਂ ਰੈਡੀ ਕੀਤਾ, ਸੇਮ ਉਹੀ ਚੀਜ਼ ਬਣੀ ਹੋਈ ਹੈ ਇਹਦੀ। ਬਹੁਤ ਪਿਆਰਾ ਸੂਟ ਬਣਿਆ। ਓਕੇ ਜੀ, ਜੇ ਇਹ ਹੁਣ ਮੈਂ ਤੁਹਾਨੂੰ ਜ਼ਿਆਦਾ ਨਹੀਂ ਖੋਲਦੀ, ਜਿਵੇਂ ਤਿੰਨ ਸੂਟ ਨੇ ਤੇ ਦੇਖ ਸਕਦੇ ਹੋ, ਇਹ ਤਿੰਨ ਸੂਟ ਨੇ ਇੱਕੋ ਘਰ ਦੇ ਆ, ਦੋ ਡਾਟਰ ਦੇ, ਇੱਕ ਉਹਨਾਂ ਦੀ ਮੋਮ ਦਾ ਸੂਟ ਆ। ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈ। ਤੇ ਜਿਹੜੇ ਹੈਗੇ ਆਪਣੇ ਨੈਕਸਟ ਸੂਟ, ਉਹ ਵੀ ਬਹੁਤ ਪਿਆਰੇ ਸੂਟ ਆ, ਬਹੁਤ ਹੀ ਪਿਆਰੇ ਤੇ ਬਹੁਤ ਹੀ ਸੋਹਣਾ ਕਲਰ ਆ ਸੂਟ ਦਾ। ਇਹ ਵੀ ਉਹਨਾਂ ਨੇ ਆਪ ਹੀ ਡਿਜ਼ਾਈਨ ਦਿੱਤਾ ਸੀ, ਆਪਾਂ ਸਿਰਫ ਉਹਦੀ ਕਾਪੀ ਕੀਤੀ ਆ। ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਘੇਰੇ ਦੇ ਉੱਪਰ, ਪੂਰਾ ਹੈਵੀ ਵਿੱਚ ਮੈਰੂਨ ਟੱਚ, ਉੱਪਰ ਨੂੰ ਸਾਰੇ ਆਪਾਂ ਪੈਨਲ ਵਰਕ ਕੀਤਾ ਹੋਇਆ। ਨੈਕ ਲਾਈਨ ਦੇਖੋ, ਨੈਕ ਲਾਈਨ ਬਹੁਤ ਹੀ ਪਿਆਰੀ, ਇੱਦਾਂ ਲੱਗਦਾ ਜਿਵੇਂ ਨਾ ਨੈਕਲਸ ਪਾਇਆ ਹੁੰਦਾ। ਬਹੁਤ ਹੀ ਪਿਆਰਾ ਨੈਕ ਲਾਈਨ ਬਣਿਆ ਹੋਇਆ। ਸਲੀਵਸ ਦੇ ਉੱਪਰ ਵੀ ਸੇਮ ਵਰਕ ਪੈਨਲ ਵਰਕ ਨਾਲ ਹੈ ਨਾ, ਸਲੀਵ ਦੇ ਜੋ ਘੇਰੇ ਤੇ ਕੰਮ ਹੋਇਆ ਸੀ ਉਹੀ ਆਪਾਂ ਸਲੀਵਸ ਦੇ ਉੱਪਰ ਕੰਮ ਦਿੱਤਾ ਹੋਇਆ। ਬਹੁਤ ਹੀ ਸੋਹਣਾ ਸੂਟ ਬਣਿਆ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ ਇਹ, ਬਿਲਕੁਲ ਹੀ ਡਿਫਰੈਂਟ, ਵਰਕ ਵੀ ਡਿਫਰੈਂਟ, ਕਲਰ ਵੀ ਡਿਫਰੈਂਟ। ਤੇ ਚਾਕਾਂ ਦੀ ਫਿਨਿਸ਼ਿੰਗ ਆਪਾਂ ਹਮੇਸ਼ਾ ਟਿਸ਼ੂ ਦੇ ਨਾਲ ਕਰਦੇ ਹੀ ਆ, ਉਦਾਂ ਹੀ ਆਪਾਂ ਕੀਤੀ ਹੋਈ ਆ। ਤੇ ਸਲੀਵ ਇਹਦੀ ਸਲਵਾਰ ਹੈਗੀ, ਉਹਦੇ ਵੀ ਆਪਾਂ ਪੌਂਚਿਆਂ ਤੇ ਵਰਕ ਦਿੱਤਾ ਹੋਇਆ। ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਪੌਂਚਿਆਂ ਦੇ ਉੱਪਰ ਹੋਇਆ, ਜਿਹੜਾ ਘੇਰੇ ਤੇ ਕੀਤਾ ਉਹੀ ਵਰਕ ਆਪਾਂ ਇਹਦੇ ਪੌਂਚਿਆਂ ਤੇ ਦਿੱਤਾ ਹੋਇਆ। ਇਹ ਸਟ੍ਰੇਟ ਸਲਵਾਰ ਦੇ ਉੱਪਰ ਜ਼ਿਆਦਾ ਸੋਹਣਾ ਲੱਗਦਾ ਵਰਕ। ਜਿਹੜਾ ਇਹ ਦੁਪੱਟਾ ਵਾ, ਦੁਪੱਟਾ ਵੀ ਪਿਓਰ ਚਨੌਨ ਦਾ, ਬਹੁਤ ਹੀ ਪਿਆਰਾ ਦੁਪੱਟਾ ਰੈਡੀ ਹੋਇਆ ਹੋਇਆ। ਚਰਖ ਕਰਵਾ ਕੇ ਨਾ ਪੈਕਿੰਗ ਉਦਾਂ ਹੀ ਕੀਤੀ ਪਈ ਸੀ ਦੁਪੱਟੇ ਦੀ। ਦੁਪੱਟੇ ਤੇ ਤੁਸੀਂ ਲੇਸ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਲੇਸ ਲੱਗੀ ਹੋਈ ਆ, ਫੋਰ ਸਾਈਡ ਲੇਸ ਆ, ਬਿਲਕੁਲ ਇਦਾਂ ਹੀ ਲੱਗੂਗੀ ਜਿੱਦਾਂ ਵਰਕ ਕੀਤਾ ਹੁੰਦਾ। ਆਪਣੀਆਂ ਲੇਸਾਂ ਦੀ ਭੈਣਾਂ ਮੈਨੂੰ ਤਾਰੀਫ ਵੀ ਬਹੁਤ ਕਰਦੀਆਂ ਨੇ ਕਿ ਤੁਹਾਡੀਆਂ ਲੇਸਾਂ ਬਹੁਤ ਸੋਹਣੀਆਂ, ਦੁਪੱਟਿਆਂ ਦੀ ਫਿਨਿਸ਼ਿੰਗ ਕੀਤੀ ਹੁੰਦੀ ਆ। ਆਪਣਾ ਇਹੀ ਹੁੰਦਾ ਵੀ ਕੰਮ ਜਿਹੜਾ ਕਰਕੇ ਦਈਏ ਪੂਰਾ ਦਿਲ ਨਾਲ ਕਰਕੇ ਦਈਏ ਕਿ ਕਲਾਇੰਟ ਪੂਰਾ ਖੁਸ਼ ਹੋ ਜਾਵੇ ਕੰਮ ਅੱਗੋਂ ਦੇਖ ਕੇ ਵੀ ਕਿੱਦਾਂ ਤੁਹਾਡਾ ਜਿਹੜਾ ਕੰਮ ਕੀਤਾ ਹੈ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ। ਇਹ ਵੀ ਤੁਸੀਂ ਕਿਸੇ ਵੀ ਕਲਰ ਕੰਟਰਾਸਟ ਬਣਾ ਸਕਦੇ ਹੋ ਹੈ ਨਾ, ਆਪਣੀ ਚੁਆਇਸ ਦੇ ਕਲਰ ਦੇ ਸਕਦੇ ਹੋ, ਆਪਣੀ ਪਸੰਦ ਦੇ ਆਪਾਂ ਨੂੰ ਡਿਜ਼ਾਈਨ ਦੇ ਸਕਦੇ ਹੋ ਹੈ ਨਾ। ਤੇ ਇਹ ਸੈਮੀ ਕਰੇਪ ਦੇ ਵਿੱਚ ਸੂਟ ਬਣਿਆ ਹੋਇਆ। ਵੀਡੀਓ ਨੂੰ ਜ਼ਰੂਰ ਇੱਦਾਂ ਐਂਡ ਤੱਕ ਦੇਖਿਆ ਕਰੋ, ਸੁਣਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਆਪਾਂ ਡਿਟੇਲ ਨਾਲ ਦੀ ਨਾਲ ਦਿੰਦੇ ਹੁੰਦੇ ਆ ਨਾ। ਇਹ ਸੈਮੀ ਕਰੇਪ ਦੇ ਵਿੱਚ ਬਣਿਆ ਹੋਇਆ, ਚਨੌਨ ਦਾ ਦੁਪੱਟਾ, ਸੈਮੀ ਕਰੇਪ ਦਾ ਸੂਟ ਰਹੇਗਾ। ਸੈਮੀ ਨੂੰ ਸੈਮੀ ਦੱਸਾਂਗੇ, ਪਿਓਰ ਨੂੰ ਪਿਓਰ ਦੱਸਾਂਗੇ ਅਸੀਂ। ਪਿਓਰ ਚਨੌਨ ਦਾ ਦੁਪੱਟਾ। ਓਕੇ ਜੀ, ਜਿਹੜਾ ਰਹੇਗਾ ਆਪਣਾ ਨੈਕਸਟ ਸੂਟ, ਉਹ ਵੀ ਪੂਰੀ ਹੈਵੀ ਲੁੱਕ ਦੇ ਵਿੱਚ ਰੈਡੀ ਹੋਇਆ ਹੋਇਆ। ਬਹੁਤ ਹੀ ਭਾਰਾ ਸੂਟ ਆ, ਪੂਰਾ ਹੈਵੀ ਸੂਟ, ਜਿੱਦਾਂ ਮਰਜ਼ੀ ਤੁਸੀਂ ਘਰ ਦੇ ਫੰਕਸ਼ਨ 'ਚ ਪਾ ਸਕਦੇ ਹੋ ਇਹਨੂੰ ਵੀ। ਸੌਰੀ ਵੀ ਵਲ ਪੈ ਜਾਂਦੇ ਆ ਪ੍ਰੈਸ ਕੀਤੇ ਤੇ, ਸਾਡੀ ਟਰਾਈ ਤਾਂ ਇਹੀ ਹੁੰਦੀ ਆ ਵੀ ਨਾਲ ਦੀ ਨਾਲ ਵੀਡੀਓ ਬਣ ਜਾਵੇ, ਪਰ ਨਹੀਂ ਬਣਦੀ। ਟਾਈਮ ਘੱਟ ਹੋਣ ਕਰਕੇ ਆਪਣੇ ਤੋਂ ਨਾਲ ਦੀ ਨਾਲ ਪ੍ਰੈਸ ਹੁੰਦੇ ਤੇ ਵੀਡੀਓ ਨਹੀਂ ਬਣਦੀ। ਬਹੁਤ ਹੀ ਸੋਹਣਾ ਵਰਕ ਆ, ਘੇਰਾ ਪੂਰਾ ਹੈਵੀ ਆ, ਨੈਕ ਲਾਈਨ ਦੇਖੋ ਬਹੁਤ ਹੀ ਸੋਹਣੀ ਤੇ ਬਿਲਕੁਲ ਡਿਫਰੈਂਟ ਜਿਹੀ ਨੈਕ ਬਣੀ ਹੋਈ ਹੈ ਇਹਦੀ। ਦੇਖ ਸਕਦੇ ਹੋ ਗੋਲ ਦੇ ਵਿੱਚ ਬੀ ਦੇ ਕੇ ਕਿੰਨਾ ਸੋਹਣਾ ਨੈਕ ਬਣਿਆ ਹੋਇਆ ਸੂਟ ਦਾ। ਪੂਰੀ ਹੈਵੀ ਬਾਜੂ ਰਹੇਗੀ ਇਹਦੀ, ਜਿਹੜੀ ਬਾਜੂ ਆ ਪੂਰੀ ਹੈਵੀ ਬਾਜੂ ਦੇ ਵਿੱਚ ਕੰਮ ਕੀਤਾ ਹੋਇਆ, ਦੇਖੋ ਕਿੰਨਾ ਸੋਹਣਾ ਲੱਗਦਾ। ਕਲਰ ਬਹੁਤ ਸੋਹਣਾ ਪਾਇਆ ਹੋਇਆ, ਕਾਪਰ ਐਂਟੀਕ ਕਲਰ ਪਾ ਕੇ ਨਾ ਵਰਕ ਕੀਤਾ ਹੋਇਆ, ਨਾਲੇ ਤਾਂ ਕਲਰ ਚੇਂਜ ਹੋ ਗਿਆ ਸੀ ਨਾ ਵਰਕ ਦਾ, ਜਿੱਦਾਂ ਇਹਦੇ ਉੱਪਰ ਸੋਹਣਾ ਵੀ ਲੱਗ ਰਿਹਾ ਵਾ। ਵਿੱਚ ਆਪਾਂ ਪਰਲ ਦੇ ਤੇ ਆ, ਬਹੁਤ ਹੀ ਸੋਹਣਾ ਵਰਕ ਆ। ਜਿਹੜਾ ਸੂਟ ਹੈ ਸਾਟਨ ਦੇ ਵਿੱਚ ਰਹੇਗਾ, ਬਹੁਤ ਹੀ ਪਿਆਰਾ ਵਾ, ਕਿਉਂਕਿ ਸਟੱਫ ਦੀ ਵੀ ਅਜੇ ਤੱਕ ਕੋਈ ਕੰਪਲੇਂਟ ਨਹੀਂ ਆਈ, ਬਹੁਤ ਵਧੀਆ ਸਟੱਫ ਹੈ ਸਾਟਨ ਦੇ ਵਿੱਚ। ਇਹਦੇ ਉੱਪਰ ਵੀ ਬਹੁਤ ਸੂਟ ਬਣ ਰਹੇ ਆਪਣੇ ਕੋਲ ਸਾਟਨ ਦੇ ਵਿੱਚ। ਨਾਲ ਰਹੇਗੀ ਇਹਦੇ ਸਲਵਾਰ, ਸਟ੍ਰੇਟ ਸਲਵਾਰ, ਉਹਦੇ ਵੀ ਆਪਾਂ ਪੌਂਚਿਆਂ ਤੇ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ ਪੂਰਾ ਹੈਵੀ ਵਰਕ ਪੌਂਚਿਆਂ ਦੇ ਉੱਪਰ ਆ। ਬਹੁਤ ਸੋਹਣਾ ਇਹਦਾ ਸਲਵਾਰ ਦਾ ਕੰਮ ਹੋਇਆ ਹੈ, ਸਟ੍ਰੇਟ ਸਲਵਾਰ ਹੈਗੀ, ਜਿੱਥੇ ਤੱਕ ਜਿਵੇਂ ਸ਼ਰਟ ਆਊਗੀ ਉੱਥੇ ਤੱਕ ਇਹਦੇ ਆਪਾਂ ਵਰਕ ਕੀਤਾ, ਜੋ ਨੀਚੇ ਸਲਵਾਰ ਦੇ ਮਤਲਬ ਸ਼ਰਟ ਦੇ ਨੀਚੇ ਦਿਖੂਗਾ ਉੱਥੇ ਤੱਕ ਆਪਣਾ ਵਰਕ ਕੀਤਾ ਹੋਇਆ। ਬਹੁਤ ਸੋਹਣਾ ਸਲਵਾਰ ਸੂਟ ਰੈਡੀ ਹੋਇਆ ਪਾਕਿਸਤਾਨੀ ਸਟਾਈਲ ਦੇ ਵਿੱਚ। ਰਹੇਗਾ ਇਹਦਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ, ਉਹਦੇ ਵੀ ਆਪਾਂ ਲੇਸਿਸ ਲਾਈਆਂ ਹੋਈਆਂ ਨੇ। ਲੈਸ ਦੇਖ ਸਕਦੇ ਹੋ ਕਿੰਨੀ ਸੋਹਣੀ ਲੈਸ ਲੱਗੀ ਹੋਈ ਹੈ ਬਿਲਕੁਲ ਵਰਕ ਨਾਲ ਦੀ। ਓਕੇ, ਇੱਕ ਮਿੰਟ, ਅਖਬਾਰ ਕੱਢ ਦਾਂ, ਵਿੱਚ ਪੇਪਰ ਪਾਇਆ ਹੋਇਆ ਸੀ ਵਿੱਚ, ਚਰਖ ਹੋ ਕੇ ਆਉਂਦੇ ਨਾ ਦੁਪੱਟੇ, ਫਿਰ ਪੇਪਰ ਦਿੱਤੇ ਹੁੰਦੇ ਵਿੱਚ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਦੁਪੱਟਾ ਇਹਦਾ ਰੈਡੀ ਹੋਇਆ ਲੇਸਿਸ ਲਗਾ ਕੇ। ਪੂਰੇ ਖੁੱਲੇ ਡੁੱਲੇ ਆਪਣੇ ਚਨੌਨ ਦੇ ਦੁਪੱਟੇ ਹੁੰਦੇ ਆ। ਜ਼ਿਆਦਾ ਭੈਣਾਂ ਮੇਰੇ ਕੋਲ ਚਨੌਨ ਦੇ ਦੁਪੱਟੇ ਹੀ ਮੰਗਦੀਆਂ ਨੇ। ਬਹੁਤ ਹੀ ਸੋਹਣਾ, ਕਿਉਂਕਿ ਚਨੌਨ ਦਾ ਦੁਪੱਟਾ ਨਾ ਸਿਰ ਤੇ ਰੁਕ ਜਾਂਦਾ, ਜਿਵੇਂ ਆਪਾਂ ਆਨੰਦ ਕਾਰਜ ਤੇ ਗੁਰਦੁਆਰਾ ਸਾਹਿਬ ਕਿਤੇ ਵੀ ਪਾਉਣਾ ਹੋਵੇ ਉਦੋਂ ਆਪਣੇ ਸਿਰ ਤੇ ਦੁਪੱਟਾ ਹੀ ਰੁਕ ਜਾਂਦਾ। ਬਹੁਤ ਹੀ ਸੋਹਣਾ ਦੁਪੱਟਾ ਬਣਿਆ ਹੋਇਆ, ਬਹੁਤ ਹੀ ਪਿਆਰਾ ਸੂਟ ਆ। ਇਦਾਂ ਦਾ ਤੁਸੀਂ ਕੋਈ ਵੀ ਸੂਟ ਆਪਣੀ ਚੋਇਸ ਦੇ ਕਲਰ ਤੇ ਬਣਵਾ ਸਕਦੇ ਹੋ, ਹਨਾ। ਹਾਂਜੀ, ਕਿੱਦਾਂ ਲੱਗੀ ਫਿਰ ਤੁਹਾਨੂੰ ਅੱਜ ਦੀ ਆਪਣੀ ਇਹ ਕਲੈਕਸ਼ਨ? ਪਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਮੇਰੀ ਨਾਲ ਦੀ ਨਾਲ ਸਾਰੀ ਗੱਲਬਾਤ ਪਤਾ ਲੱਗੇ ਵੀ ਕੀ ਕੱਪੜਾ ਦੱਸ ਰਹੇ ਆ ਆਪਾਂ, ਇਹਦਾ ਸਟੱਫ ਕੀ ਆ, ਮਟੀਰੀਅਲ ਕੀ ਆ, ਆਪਾਂ ਉੱਪਰ ਜਿਹੜਾ ਵਰਕ ਦਾ ਯੂਜ਼ ਕੀਤਾ ਉਹ ਕੀ ਆ, ਦੁਪੱਟਾ ਕਿਹੜਾ, ਹਨਾ, ਸਾਰਾ ਕੁਝ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਸਕੇ, ਹਨਾ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤੇ ਮੇਰਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ, ਫੇਸਬੁੱਕ ਤੇ ਵੀ ਬਣਿਆ, ਜੇ ਤੁਸੀਂ ਅਜੇ ਤੱਕ ਉਹਨਾਂ ਨੂੰ ਨਹੀਂ ਫੋਲੋ ਕਰਤਾ ਪਲੀਜ਼ ਉਹਨਾਂ ਨੂੰ ਵੀ ਫੋਲੋ ਕਰੋ। ਮੇਰਾ ਫੋਨ ਨੰਬਰ ਹੈਗਾ 7888350233, ਉਸ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪ੍ਰਾਈਸ ਵਗੈਰਾ ਪੁੱਛ ਸਕਦੇ ਹੋ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। Thank you.